ਦੇਖ ਰਹੇ ਮੇਰੇ ਸਾਰੇ ਸੱਜਣ ਬੇਲੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁੰਗਾ ਦੀ ਮੰਡੀ ਤੇ ਪਹੁੰਚਾਂਗੇ। ਅੱਜ ਆਪਾਂ ਇੱਕ ਅਜਿਹੇ ਆਦਮੀ ਕੋਲੇ ਪਹੁੰਚੇ ਹਾਂ, ਜਿਹੜੇ ਬੰਦੇ ਨੂੰ ਪੁਰਾਣਾ ਤਰੀਕਾ ਅਜਮਾਉਣ ਦਾ, ਮਤਲਬ ਕਿ ਵਧੀਆ ਪੁਰਾਣੇ ਤ- ਸਮੇਂ ਤੋਂ ਬੱਕਰੀਆਂ ਰੱਖਦਾ। ਇਹਦੇ ਕੋਲ ਇੰਨੀਆਂ ਘੈਂਟ ਘੈਂਟ ਬੱਕਰੀਆਂ ਨੇ, ਲੋਕ ਇਹਦੇ ਕੋਲੇ ਆ ਕੇ ਘਰੋਂ ਖਰੀਦ ਕੇ ਲੈ ਕੇ ਜਾਂਦੇ ਨੇ। ਨਾਲੇ ਉਹ ਬੱਕਰੀਆਂ ਨੇ ਜਿਹੜੀਆਂ ਆਪਣੇ ਪੰਜਾਬ 'ਚ ਕਿਸੇ ਕਿਸੇ ਕੋਲ ਨੇ ਬੱਕਰੀਆਂ। ਇਹ ਚਰਨਾ ਬਾਈ ਉਹ ਆ ਗਿਆ ਜਿਨ੍ਹਾਂ ਕੋਲੇ ਮਤਲਬ ਕਿ ਹਰੇਕ ਮੰਡੀ ਤੇ ਪਹੁੰਚਦਾ ਇਹ, ਤੇ ਇਹਦੇ ਕੋਲੇ ਘਰੇ ਵੀ ਇੰਨੇ ਸੋਹਣੇ ਮਾਲ ਰੱਖਿਆ ਹੋਇਆ ਜਿੰਨਾ ਵੀ ਕਹਦੇ, ਤੇ ਲੋਕ ਇਹਦੀਆਂ ਗੱਲਾਂ ਕਰਦੇ ਨੇ। ਆਪਾਂ ਉਹ ਚਰਨੇ ਕੋਲੇ ਪਹੁੰਚਿਆ ਅੱਜ। ਆਓ ਆਪਾਂ ਬਾਈ ਨਾਲ ਗੱਲ ਕਰਦੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਬਾਈ ਜੀ।
ਬਾਈ ਜੀ, ਪਹਿਲਾਂ ਤੁਹਾਡਾ ਨਾਮ ਦੱਸੋ ਜੀ।
ਨਾਮ ਆਪਣਾ ਚਰਨ ਸਿੰਘ ਬਾਈ ਜੀ, ਪਿੰਡ ਸੌਂਦੇ ਵਾਲਾ ਰਾਜਗੜ੍ਹ, ਜ਼ਿਲ੍ਹਾ ਆਪਣਾ ਪਟਿਆਲਾ ਵੀਰੇ।
ਜ਼ਿਲ੍ਹਾ ਕਿਹੜਾ ਪੈਂਦਾ ਆਪਣਾ ਜੀ? ਬਾਈ ਜੀ, ਮੈਂ ਸੁਣਿਆ ਤੁਹਾਡੇ ਕੋਲ ਇੰਨੀਆਂ ਸੋਹਣੀਆਂ ਸੋਹਣੀਆਂ ਨਸਲਾਂ ਦੀਆਂ ਬੱਕਰੀਆਂ ਨੇ ਜਿਹੜੀਆਂ ਕਿ ਤੁਸੀਂ ਰੇਟ ਮਤਲਬ ਕਿ ਸੁਣ ਕੇ ਬੰਦਾ ਖੁਸ਼ ਹੋ ਜਾਂਦਾ ਤੇ ਬੰਦਾ ਲੈ ਕੇ ਹੀ ਜਾਂਦਾ ਬੱਕਰੀਆਂ।
ਬਾਈ ਜੀ ਦੱਸਾਂ ਚੱਕਰ ਕੀ ਹੈਗਾ, ਆਪਣੇ ਕੋਲੇ ਇਹ ਚੀਜ਼ ਆ ਵੀ ਪੰਦਰਾਂ ਹਜ਼ਾਰ ਤੋਂ ਲੈ ਕੇ ਤੀਹ ਚਾਲੀ ਹਜ਼ਾਰ ਤੱਕ ਬੱਕਰੀ ਅਸੀਂ ਵੇਚੀ ਜਾਂਦੇ ਆ ਬਾਈ ਜੀ। ਠੀਕ ਆ ਜੀ, ਦਰਮਿਆਨਾ ਕੰਮ ਆ ਬਾਈ, ਨਾ ਤਾਂ ਅਸੀਂ ਬਾਹਲਾ ਚੰਗਾ ਹੀ ਕਹਿੰਦੇ ਆ, ਨਾ ਇਹਨੂੰ ਮਾੜਾ ਹੀ ਕਹਿੰਦੇ ਆ।
ਠੀਕ ਆ ਬਾਈ ਜੀ।
ਠੀਕ ਆ ਜੀ, ਅਸੀਂ ਥੋੜਾ ਜਿਹਾ ਵੱਧ ਵੀਰੇ ਗਰੀਬ ਦੇ ਹੱਕ 'ਚ ਚੱਲਦੇ ਆਂਗੇ।
ਤੁਸੀਂ ਟੋਟਲ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਪਹਿਲਾਂ ਤੁਸੀਂ ਬੱਕਰੀਆਂ ਦੇ ਕੰਮ ਕਰਦੇ ਨੂੰ? ਤੁਸੀਂ ਐਂ ਦੱਸੋ,
ਆਪਣਾ ਤਾਂ ਵੀਰੇ ਮੰਨ ਲਓ ਵੀ ਤੁਸੀਂ ਬਾਰਾਂ ਤੇਰਾਂ ਸਾਲ ਦੀ ਉਮਰ ਦੇ ਵਿੱਚ ਆਪਾਂ ਬੱਕਰੀਆਂ ਦਾ ਕੰਮ ਲੱਗ ਰਹੇ ਆ ਕਰਨ।
ਮਤਲਬ ਕਿ ਤੁਹਾਨੂੰ ਬਾਡੋ ਲਾ ਕੇ ਨਸਲ ਦਾ ਪਤਾ।
ਬਾ ਗਰੀਬੀ ਤੋਂ ਚੱਲ ਕੇ ਵੀਰੇ ਇਹਨਾਂ ਦੇ ਵਿੱਚ ਹੀ ਬੜੇ ਹੋਏ ਆ ਆਪਾਂ।
ਠੀਕ ਆ ਬਾਈ ਜੀ। ਜਿਹੜੇ ਜਿਹੜੇ ਬੰਦੇ ਨਵੇਂ ਫਾਰਮ ਰੱਖਣਾ ਚਾਹੁੰਦੇ ਨੇ, ਉਹ ਬੰਦੇ ਕਹਿੰਦੇ ਨੇ ਵੀ ਇਹ ਕੰਮ 'ਚ ਕੋਈ ਫਾਇਦਾ ਨਹੀਂਗਾ, ਬੰਦਾ ਲੈ ਕੇ ਪੰਜ ਚਾਰ ਮਹੀਨੇ ਲਾ ਕੇ, ਚਾਰ ਸਾਲ ਲਾ ਕੇ, ਸ਼ੌਂਕ ਜਾਂ ਪੂਰਾ ਕਰਕੇ ਤੋਂ ਬਾਅਦ ਸ਼ੌਂਕ ਮਤਲਬ ਕਿ ਵਿੱਚੋਂ ਬੰਦਾ ਛੱਡ ਜਾਂਦੇ ਨੇ।
ਹਾਂਜੀ ਹਾਂਜੀ,
ਇਹ ਕਾਰਨ ਕੀ ਆ ਬਾਈ?
ਇਹ ਦੱਸਾਂ ਚੱਕਰ ਕੀ ਆ ਬਾਈ ਜੀ, ਦੇਖੋ ਕੰਮ ਕੋਈ ਵੀ ਹੈਗਾ, ਠੀਕ ਆ ਜੀ, ਪਹਿਲਾਂ ਆਪਾਂ ਕਣਕ ਬੀਜਦੇ ਆਂਗੇ, ਫੇਰ ਬਾਈ ਜੀ ਆਪਾਂ ਉਹਨੂੰ ਵੱਢਦੇ ਆ, ਫੇਰ ਉਹਦੇ ਚੋਂ ਆਪਾਂ ਦਾਣੇ ਕੱਢਦੇ ਆਂਗੇ।
ਹਾਂਜੀ ਹਾਂਜੀ, ਠੀਕ ਹੈ ਜੀ।
ਕਿੰਨੀ ਮਿਹਨਤ ਕਰਦੇ ਆ ਆਪਾਂ ਉਹਦੇ ਉੱਤੇ, ਉਹ ਵੀ ਆਪਾਂ ਨੂੰ ਛੇ ਮਹੀਨਿਆਂ ਬਾਅਦ ਦਾਣੇ ਦਿੰਦੀ ਆ ਵੀਰੇ।
ਮਿਹਨਤ ਬਹੁਤ ਲੱਗਦੀ ਹੈ ਵੱਡੇ ਭਾਈ। ਹਾਂ ਜੀ,
ਅੱਜ ਕਈ ਬੰਦੇ ਸੋਚਦੇ ਨੇ ਮੈਂ ਅੱਜ ਬੱਕਰੀ ਲੈ ਲਈ, ਮੈਨੂੰ ਦੋ ਦਿਨਾਂ 'ਚ ਨਫਾ ਦੇ ਦੂਗੀ। ਬੱਕਰੀ ਐ ਨਫਾ ਨਹੀਂ ਦਿੰਦੀ ਹੁੰਦੀ ਵੀਰੇ। ਇਹਦਾ ਇੱਕ ਮਨ ਟਿਕਾ ਕੇ ਸਾਲ ਭਰ ਦੇ ਇਹਦੇ ਮੂੰਹ ਨਹੀਂ ਝਾਕਣਾ ਪੈਂਦਾ ਬਾਈ ਜੀ,
ਇੰਨਾ ਹੀ ਸੇਵਾ ਕਰਨੀ ਪੈਂਦੀ ਹੈ ਜੀ।
ਸੇਵਾ ਕਰਨੀ ਪੈਂਦੀ ਆ ਵੀਰੇ, ਠੀਕ ਆ ਨਾ ਗੱਲ। ਕਈ ਬੰਦੇ ਹੁਣ ਅੱਜ ਬੱਕਰੀ ਲੈ ਲਈ, ਕੱਲ ਨੂੰ ਮੈਂ ਜਾ ਕੇ ਕਹਾਂ ਜੀ ਐ ਹੋ ਗਿਆ ਫਲਾਨਾ, ਐ ਬੱਕਰੀ ਨਫਾ ਨਹੀਂ ਦਿੰਦੀ ਵੀਰੇ। ਇਹਦਾ ਇੱਕ ਮਨ ਟਿਕਾਉਣਾ ਪੈਂਦਾ ਹੈ ਇਹ ਕੰਮ ਦੇ ਵਿੱਚ।
ਨਵੇਂ ਬੰਦਿਆਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਨਵੇਂ ਬੰਦੇ ਬੱਕਰੀਆਂ ਦੇ ਵਪਾਰ 'ਚ ਪੈਣਾ ਚਾਹੁੰਦੇ ਨੇ ਤੇ ਸਬਸਿਡੀ ਲੈ ਕੇ ਪੈਸੇ ਖਾ ਜਾਂਦੇ ਨੇ ਤੇ ਬੱਕਰੀਆਂ ਦੇ ਲਵੇ ਲੱਗਦੇ ਨਹੀਂ, ਬਾਅਦ ਚੋਂ ਕਹੀ ਜਾਂਦੇ ਨੇ ਬੱਕਰੀਆਂ ਨੂੰ ਘਾਟਾ ਪਾ ਗਈ, ਇਹ ਕਾਰਨ ਕੀ ਹੈ?
ਬਾਈ ਜੀ ਦੱਸਾਂ ਚੱਕਰ ਕੀ, ਇਹ ਆਪੋ ਆਪਣੀ ਸੋਚ ਹੁੰਦੀ ਆ।
ਹਾਂ ਜੀ,
ਆਪਣਾ ਹੁਣ ਧੰਦਾ ਆ, ਠੀਕ ਆ ਜੀ, ਆਪਾਂ ਇਹਨੂੰ ਕੰਮ ਮਨ ਟਿਕਾ ਕੇ ਚਲਾਉਣ ਲੱਗ ਰਹੇ ਆਂਗੇ। ਇਹਨਾਂ ਵਿੱਚ ਅਸੀਂ ਬਹੁਤ ਕੁਝ ਲੈਣ ਲੱਗ ਰਹੇ ਆ ਬਾਈ ਜੀ, ਠੀਕ ਆ ਜੀ ਗੱਲ।
ਠੀਕ ਆ ਬਾਈ ਜੀ,
ਜੇ ਆਪਾਂ ਪਹਿਲਾਂ ਮੈਂ ਤੁਹਾਨੂੰ ਗੱਲ ਸੁਣਾ ਕੇ ਹਟਿਆਗਾ, ਕੋਈ ਵੀ ਕੰਮ ਆ ਬਾਈ ਜੀ, ਜੱਗ ਜਿੱਤਿਆ ਨਹੀਂ ਜਾਂਦਾ ਹੁੰਦਾ, ਜੱਗ ਦੇ ਵਿੱਚ ਬਹੁਤ ਕੁਛ ਹੈਗਾ, ਠੀਕ ਆ ਜੀ, ਪਰ ਮਨ ਮਾਰਨਾ ਪੈਂਦਾ ਵੀਰੇ ਕੰਮ ਦੇ ਵਿੱਚ।
ਇਹ ਤਾਂ ਹੈ ਜੀ। ਠੀਕ ਹੈ ਜੀ। ਤੁਹਾਡੇ ਕੋਲ ਅੱਜ ਤੱਕ ਕਿਹੜੇ ਕਿਹੜੇ ਨਸਲ ਆ ਗਈਆਂ? ਤੁਹਾਡੇ ਕੋਲ ਘਰ ਦੀ ਬਰੀਡ ਕਿਹੜੀ ਕਿਹੜੀ ਦਾ ਦਿਖਾ ਸਕਦੇ ਹੋ?
ਬਾਈ ਜੀ ਦੱਸਾਂ ਚੱਕਰ ਕਿਉਂ ਦਾ, ਨਸਲਾਂ ਸਾਡੇ ਕੋਲੇ ਸਾਰੀਆਂ ਆਉਂਦੀਆਂ ਨੇਗੀਆਂ। ਦੇਸੀ ਬੱਕਰੀ ਵੀ ਅਸੀਂ ਵੇਚਦੇ ਆ ਵੀਰੇ, ਅੰਬਰਸਰੀ ਬੀਟਲ ਵੀ ਵੇਚਦੇ ਆ, ਠੀਕ ਆ ਜੀ ਗੱਲ। ਹਰ ਤਰ੍ਹਾਂ ਦਾ ਮਾਲ ਹੁੰਦਾ ਬਾਈ ਜੀ ਆਪਣੇ ਕੋਲੇ।
ਹਾਂ ਜੀ,
ਦੇਖੋ ਅੱਜ ਜਿਵੇਂ ਆ ਪੱਠਾਂ ਨੇਗੀਆਂ, ਚੈੱਕ ਕਰ ਸਕਦੇ ਹੋਗੇ, ਠੀਕ ਆ ਜੀ।
ਆ ਦਿਖਾਓ ਵੀਰੇ ਪੱਠਾਂ।
ਆ ਦੇਖੋ ਜੀ, ਜਿਵੇਂ ਲਾਲ ਸ਼ੇਰੀ ਪਾਠਾ ਬਾਈ ਜੀ, ਠੀਕ ਆ, ਇਹ ਥੋੜੇ ਟਾਈਮ ਦੀ ਕ੍ਰਾਸ ਹੋਈ ਹੋਈ ਆ ਵੀਰੇ, ਦੇਖ ਚੈੱਕ ਕਰੋ ਜੀ, ਠੀਕ ਆ ਜੀ।
ਕਿੰਨੇ ਟਾਈਮ ਦੀ
ਇਹ ਹੈਗੀ ਆ ਵੀਰੇ ਮਹੀਨੇ ਕੁ ਦੀ। ਜਿਵੇਂ ਆ ਵੱਡੀ ਬੱਕਰੀ ਆ ਬਾਈ ਆਪਣੇ ਕੋਲੇ, ਇਹ ਉੱਚੇ ਮੁੱਲ ਦੀ ਆ ਵੀਰੇ, ਚੈੱਕ ਕਰ ਸਕਦੇ ਹੋਗੇ।
ਹਾਂ ਜੀ ਬਾਈ, ਦੰਦ ਦਿਖਾ ਦਿਓ ਮਾੜੇ ਦਾ।
ਠੀਕ ਆ ਜੀ, ਦੰਦ ਬਿਲਕੁਲ ਨਵੇਂ ਨੇ ਵੀਰੇ, ਦੇਖੋ ਜਮਾ ਨਵੀਂ ਬੱਕਰੀ ਆ ਵੀਰੇ।
ਕੰਨ ਕੁੰਨ ਦੀ ਹਾਈਟ ਕਿੰਨੀ ਦੀ?
ਕੰਨਾਂ ਕੁੰਨਾਂ ਦੀ ਹੈਡ ਵੀਰੇ ਦੇਖ ਸਕਦੇ ਹੋ ਤੁਸੀਂ, ਠੀਕ ਆ ਜੀ। ਅਸੀਂ ਨਹੀਂ ਕਹਿੰਦੇ ਇਹਦਾ ਕੁਝ ਵੀ, ਬਾਕੀ ਜਿਹੜਾ ਬੰਦਾ ਦੇਖੂਗਾ ਉਹ ਸਭ ਕੁਝ ਦੇਖ ਸਕਦਾ ਵੀਰੇ, ਚੈੱਕ ਕਰ ਸਕਦੇ ਹੋਗੇ।
ਚੱਡਾ ਦੇਖੋ ਬਾਈ, ਇਹ
ਆਹ ਬੱਚਾ ਬਾਈ ਜੀ ਇਹਦੇ ਮਗਰ।
ਆ ਅੱਛਾ ਠੀਕ ਹੈ। ਇਹ ਕਿੰਨੇ ਟਾਈਮ ਦਾ ਬੱਚਾ ਜੀ?
ਹਾਂ ਜੀ, ਇਹ ਬੱਚਾ ਹੈਗਾ ਵੀਰੇ ਤਿੰਨ ਮਹੀਨਿਆਂ ਦਾ।
ਠੀਕ ਹੈ, ਉਹ ਸਾਲ ਦੀ ਬੱਕਰੀ ਆਪਣੀ।
ਹਾਂ ਜੀ, ਉਹ ਸਵਾ ਸਾਲ ਦੀ ਹੋ ਗਈ ਵੀਰੇ ਪੱਠ, ਉਹ ਹੁਣ ਕ੍ਰਾਸ ਹੋਈ ਆ ਬਾਈ ਜੀ।
ਦੇਖ ਲਓ ਵੀਰੇ, ਸਾਲ ਦੀ ਬੱਕਰੀ ਏਦਾਂ ਦੀ ਏਦਾਂ ਮਤਲਬ ਹੋ ਜਾਂਦੀ। ਕਹਿ ਦੰਦ ਦੋ ਦੰਦ ਦਾ ਜੀ?
ਇਹ ਚਾਰ ਦੰਦ ਹੋ ਗਈ ਵੀਰੇ।
ਚਾਰ ਦੰਦ ਦਾ ਜੀ, ਠੀਕ ਹੈ ਜੀ।
ਹਾਂਜੀ, ਇਹ ਬੱਕਰੀ ਦੂਜੇ ਸੂਏ ਆ ਬਾਈ।
ਇਹ ਜਿਹੜੇ ਦੰਦ ਹੁੰਦੇ ਨੇ ਵੱਡੇ ਭਾਈ, ਇਹ ਕਿੰਨੇ ਟਾਈਮ ਟਾਈਮ ਬਾਅਦ ਵੱਧਦੇ ਨੇ ਵੀ?
ਇਹ ਵੀਰੇ ਸਵਾ ਸਾਲ ਦੇ ਵਿੱਚ ਜਾ ਕੇ ਮੰਨ ਲਓ ਤੁਸੀਂ ਬਾਰਾਂ ਮਹੀਨਿਆਂ ਤੋਂ ਬਾਅਦ ਦੰਦ ਤੋੜ ਜਾਂਦੀ ਆ ਬੱਕਰੀ, ਠੀਕ ਆ ਜੀ। ਜਿਵੇਂ ਆਹ ਪੱਠ ਆ ਗਈ ਵੀਰੇ, ਦੇਖੋ ਚੈੱਕ ਕਰੋ, ਇਹ ਥੋੜੇ ਟਾਈਮ ਦੀ ਕ੍ਰਾਸ ਹੋਈ ਹੋਈ ਆ।
ਠੀਕ
ਅੱਜ ਸਾਡੇ ਤੋਂ ਬੰਦਾ ਵੀਰੇ ਲੈਣ ਆਉਂਦਾ ਸੀ, ਤਿੰਨ ਮਹੀਨਿਆਂ ਦੀ ਨਹੀਂ ਕਹਿਣਾ ਬਾਈ ਜੀ ਇਹਨੂੰ, ਠੀਕ ਆ ਜੀ। ਅਸੀਂ ਜੇ ਮਹੀਨੇ ਦੀ ਤੇ ਮਹੀਨੇ ਦੀ ਕਹਿ ਕੇ ਦੇਣੀ, ਅਗਲੇ ਕਰਮਾਂ ਨੂੰ ਰਹਿ ਵੀ ਸਕਦੀ ਆ, ਨਹੀਂ ਵੀ ਰਹਿ ਸਕਦੀ ਬਾਈ ਜੀ।
ਹਾਂ ਠੀਕ ਹੈ ਜੀ। ਇਹਦੀ ਕੈਦੋ ਕਹਿ ਦੰਦਾ ਜੀ?
ਹਾਂਜੀ ਹਾਂਜੀ ਵੀਰੇ, ਇਹ ਚਾਰ ਦੰਦ ਹੋ ਗਈ ਵੀਰੇ।
ਕਿ ਚਾਰ ਦੰਦ, ਦੁੱਧ ਰਲੀ ਹੋਈ ਆ ਜੀ।
ਹਾਂਜੀ ਹਾਂਜੀ, ਆ ਦੁੱਧ ਰਲੀ ਹੋਈ ਆ ਵੀਰੇ।
ਠੀਕ ਹੈ ਜੀ। ਹੋਰ ਦਿਖਾ ਦਿਓ ਕੋਈ ਬੱਕਰੀ ਜਿਹੜੀ ਤੁਹਾਡੇ ਕੋਲੇ ਮਤਲਬ ਕਿ ਪਿਓਰ ਵਧੀਆ, ਜਿਹੜੀ ਐ ਕਹਿੰਦੇ ਹੁਣ ਕਹਿੰਦੇ ਕੌਣ ਬੱਕਰੀ ਨੇ ਤੁਹਾਡੇ ਕੋਲੇ?
ਆਹ ਦੇਖ ਲਓ ਬਾਈ ਜੀ, ਆਹ ਦੇਖੋ ਬਾਈ ਜੀ, ਜਿਵੇਂ ਆਹ ਪਾਠਾ ਵੀਰੇ ਦੂਜੇ ਸੂਏ ਸੂਈ ਹੋਈ, ਮਗਰ ਇਹਦੇ ਛੇਲੀ ਆ ਬਾਈ, ਉਹ ਚੈੱਕ ਕਰ ਸਕਦੇ ਹੋ।
ਇਹ ਬਈ ਉਹ ਚਰਨ ਆ ਜਿਹੜੇ ਬੰਦੇ ਕੋਲੇ ਬੱਕਰੀਆਂ ਦੀ ਨਸਲਾਂ ਹੁੰਦੀਆਂ ਨੇ, ਮਤਲਬ ਕਿ ਮੰਨਿਆ ਪਰਮੰਨਿਆ ਬੰਦਾ ਹੈਗਾ ਇਹ।
ਆਹ ਦੇਖੋ ਜੀ, ਆਹ ਦੇਖੋ ਬਾਈ ਜੀ, ਦੂਜੇ ਸੂਏ ਪਾਠਾ ਬਾਈ ਜੀ, ਠੀਕ ਆ ਜੀ।
ਇਹ ਅੱਜ ਦਾ ਨਹੀਂ ਕੰਮ ਕਰ ਰਿਹਾ ਇਹ ਬਾਈ, ਐ ਮੰਨ ਲਓ ਮੇਰੇ ਮੇਰੇ ਜੰਮਣ ਤੋਂ ਪਹਿਲਾਂ ਇਹ ਕੰਮ ਕਰ ਰਿਹਾ ਬਾਈ।
ਆਹ ਦੇਖ ਸਕਦੇ ਹੋ ਬਾਈ, ਆਹ ਦੇਖੋ ਜੀ, ਠੀਕ ਆ ਜੀ। ਇਹਦੇ ਮਗਰ ਪਾਠਾ ਬਾਈ ਜੀ।
ਦੇਖੋ ਬਾਈ ਜੀ, ਚੱਡਾ ਦੇਖੋ ਬਾਈ, ਚੱਡਾ ਦਿਖਾਓ ਦੇ ਜੀ।
ਹਾਂਜੀ, ਲਓ ਜੀ, ਆਹ ਦੇਖੋ ਵੀਰੇ।
ਬਾਈ ਜੀ ਐਂ ਦੱਸੋ ਇੱਕ ਮਿੰਟ ਜੀ, ਬਾ ਜਿਹੜੀ ਜਿਹੜੀ ਦਿਖਾਈ ਗਿਆ ਦਿਖਾਈ ਚੱਲੀ ਬਾਈ ਜੀ। ਬਾਈ ਜੀ ਜ਼ਮਾਨੇ ਕਿਆ ਦੱਸੋ, ਜਿਹੜਾ ਆਪਣੇ ਦੁੱਧ ਹੁੰਦਾ ਜੀ, ਇਹ ਵੱਧ ਤੋਂ ਵੱਧ ਬੱਕਰੀ ਥੱਲੇ ਕਿੰਨਾ ਹੁੰਦਾ ਦੁੱਧ ਜੀ?
ਹਾਂਜੀ ਵੀਰੇ, ਬਾਤੋਂ ਵੀਰੇ ਬੱਕਰੀ ਤਿੰਨ ਸਾਢੇ ਤਿੰਨ ਕਿਲੋ ਚਾਰ ਕਿਲੋ ਦੁੱਧ ਦੇਈ ਜਾਂਦੀ ਆ ਵੀਰੇ ਆਮ।
ਠੀਕ ਹੈ, ਮੈਂ ਸੁਣਿਆ ਕਹਿੰਦੇ ਇਹ ਕਹਿੰਦੇ ਬੱਕਰੀ ਦੁੱਧ ਚੋ ਬਾਰਾਂ ਘੰਟੇ ਦੇਈ ਜਾਂਦੀ ਹੈ ਦੁੱਧ, ਸਹੀ ਗੱਲ ਹੈ ਜੀ?
ਹਾਂਜੀ, ਇਹ ਤਾਂ ਵੀਰੇ ਸਹੀ ਹੋਈ ਗੱਲ ਆ, ਚ ਅੱਧੀ ਰਾਤ ਚੋਲੋ ਬਾਈ ਇਹਨੂੰ ਆ ਕੇ, ਇਹਨੇ ਕਿਹੜਾ ਜਵਾਬ ਦੇਣਾ ਬਾਈ ਜੀ।
ਠੀਕ ਹੈ, ਇਹ ਬੱਕਰੀ ਦੇ
ਹਜੇ ਫਰਿੱਜ 'ਚ ਪਿਆ ਵੀ ਖਰਾਬ ਹੋ ਜਾਊਗਾ ਬਾਈ, ਇਹ ਦੁੱਧ ਖਰਾਬ ਨਹੀਂ ਹੋਊਗਾ। ਇਹ ਇਹੋ ਜਿਹਾ ਫਰਿੱਜ ਪ੍ਰਮਾਤਮਾ ਨੇ ਬਣਾਇਆ ਹੋਇਆ ਬਾਈ, ਚੌਵੀ ਘੰਟਿਆਂ ਵਾਲਾ ਫਰਿੱਜ ਆ ਬਾਈ ਜੀ ਇਹ।
ਅੱਛਾ ਬਾਈ ਜੀ, ਅੱਛਾ ਬਾਈ ਜਾਂ ਇਹਨੂੰ ਖਾਲੀ ਖੂਲੀ ਕਿਵੇਂ ਕਰਨਾ ਨਹੀਂ ਹੁੰਦਾ, ਕਿੰਨਾ ਕੁ ਦੁੱਧ ਰੱਖਣਾ ਪੈ ਜਾਂਦਾ?
ਦੱਸਾਂ ਚੱਕਰ ਗਿਆ ਵੀਰੇ, ਤਾਜੀ ਬੱਕਰੀ ਨੂੰ ਨਾ ਖਾਲੀ ਕਰੋ, ਕਈ ਵਾਰੀ ਬਾਈ ਏਖੜ ਲਾ ਕੇ ਲਿਆਉਂਦੇ ਨੇ, ਉਹ ਵੀ ਕੰਮ ਬਾਹਲਾ ਖਰਾਬ ਹੁੰਦਾ ਵੀਰੇ। ਖਾਸ ਵਾਸਤੇ ਬੱਕਰੀ ਨੂੰ ਏਖੜ ਨਹੀਂ ਬਾਈ ਜ਼ਿਆਦਾ ਲਾਉਣਾ ਚਾਹੀਦਾ।
ਠੀਕ ਹੈ ਬਾਈ ਜੀ। ਇਹ ਜਿਹੜੇ ਬਾਈ ਫਰਾਡ ਵਾਲੇ ਬੰਦੇ ਹੁੰਦੇ ਨੇ, ਜਿਹੜੇ ਫਰਾਡ ਕਰ ਦਿੰਦੇ ਨੇ ਬੱਕਰੀਆਂ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਫਰਾਡ ਵੱਧ ਚੱਲ ਰਿਹਾ ਜੀ, ਉਹਨਾਂ ਤੋਂ ਬੰਦੇ ਨਵੇਂ ਬੰਦੇ ਕਿਵੇਂ ਬਚਣ ਵੀ, ਉਹਨਾਂ ਤੋਂ ਕਿਵੇਂ ਸਾਵਧਾਨ ਰਹਿਣਾ ਉਹ ਬੰਦੇ ਤੋਂ?
ਹਾਂਜੀ ਹਾਂਜੀ ਵੀਰੇ। ਬਾਈ ਦੱਸਾਂ ਚੱਕਰ ਕੀ ਹੁੰਦਾ ਆ, ਦੇਖੋ ਜਿਵੇਂ ਹੁਣ ਆਹ ਪੱਠ ਆਪਣੀ ਅੱਜ ਚੌਦਾਂ ਹਜ਼ਾਰ ਦੀ ਆ, ਇਹ ਪੱਠ ਆਪਾਂ ਨੇ ਵੀਹ ਹਜ਼ਾਰ ਦੀ ਲੈ ਲਈ, ਠੀਕ ਆ ਜੀ ਗੱਲ।
ਹਾਂ ਜੀ, ਠੀਕ ਹੈ, ਹਾਂ ਜੀ, ਠੀਕ ਹੈ ਜੀ,
ਇਹ ਛੇ ਹਜ਼ਾਰ ਤਾਂ ਅੱਜ ਹੀ ਮਹਿੰਗੀ ਹੋ ਗਈ ਵੀਰੇ, ਠੀਕ ਆ ਜੀ।
ਹੋ ਗਈ ਜੀ,
ਪੱਠ ਇਹ ਚੌਦਾਂ ਹਜ਼ਾਰ ਦੀ ਹੋਈ ਸੀ, ਤੇਰਾਂ ਹਜ਼ਾਰ ਦੀ ਸੀਗੀ, ਸੱਤ ਹਜ਼ਾਰ ਦਾ ਛੇ ਦਾ ਫਰਕ ਪੈ ਗਿਆ ਵੀਰੇ।
ਠੀਕ ਹੈ ਜੀ,
ਇਹ ਵੀ ਇੱਕ ਪੱਕੇ ਬੰਦੇ ਨੂੰ ਨਾਲ ਲੈ ਕੇ ਮਾਲ ਖਰੀਦਣਾ ਚਾਹੀਦਾ ਵੀਰੇ, ਫਰਾਡ ਦੇ ਵਿੱਚ ਬਚਣਾ ਚਾਹੀਦਾ ਹੈ।
ਪੈਂਦਾ ਹੀ ਆ। ਠੀਕ ਹੈ, ਵਾਧੂ ਤੁਰੇ ਫਿਰਦੇ ਨੇ ਅੱਜ ਕੱਲ੍ਹ ਫਰਾਡ ਹੈ ਨਾ ਜੀ।
ਬਿਲਕੁਲ ਜੀ, ਬਿਲਕੁਲ ਜੀ ਬਾਈ ਜੀ।
ਜਿਹੜੇ ਇਹ ਬੱਚੇ ਹੁੰਦੇ ਨੇ ਜੀ, ਇਹਨਾਂ ਬੱਚਿਆਂ ਨੂੰ ਮਤਲਬ ਕਿ ਸਟਾਰਟਿੰਗ ਤੋਂ ਹੀ ਖਾਣ ਲੱਗ ਜਾਂਦੇ ਨੇ ਕਿ ਪਹਿਲਾਂ ਦੁੱਧ ਹੀ ਚੁੰਗਦੇ ਨੇ ਇਕੱਲਾ ਹੀ?
ਹਾਂਜੀ ਵੀਰੇ, ਘੱਟ ਤੋਂ ਘੱਟ ਡੇਢ ਮਹੀਨਾ ਦਾ, ਦੋ ਮਹੀਨੇ ਦਾ ਦੁੱਧ ਪੀਂਦਾ ਬਾਈ ਜੀ ਬੱਚਾ।
ਠੀਕ ਹੈ, ਇਹਨਾਂ ਨੂੰ ਇਹਨਾਂ ਨੂੰ ਕਿੰਨਾ
ਹਾਂਜੀ, ਮਹੀਨੇ ਬਾਅਦ ਵੀਰੇ, ਸਵਾ ਮਹੀਨੇ ਬਾਅਦ ਬੱਚਾ ਖਾਣ ਲੱਗ ਜਾਂਦਾ, ਉਹ ਆਪਣਾ ਆਪਦੇ ਥਰੂ ਖਵਾ ਸਕਦੇ ਆ ਆਪਾਂ ਬੱਚੇ ਨੂੰ ਬਾਈ।
ਜਿਹੜੇ ਨਵੇਂ, ਮਤਲਬ ਕਿ ਜਿਵੇਂ ਉਹ ਬੱਚੇ ਨਵਾਂ ਜੀ, ਇਹਨੂੰ ਕਿੰਨਾ ਕੁ ਦੁੱਧ ਪਿਆਉਣਾ ਚਾਹੀਦਾ ਜੀ?
ਹਾਂਜੀ, ਇਹ ਵੀਰੇ ਮਹੀਨੇ ਕੁ ਦਾ ਬੱਚਾ ਹੋਊਗਾ ਹਜੇ, ਪੱਚੀ ਕੁ ਦਿਨਾਂ ਦਾ।
ਹਾਂ ਜੀ, ਕੈ ਥਾਣਾ?
ਇਹ ਵੀ ਪੱਤੇ ਨੂੰ ਮੂੰਹ ਮਾਰਦਾ ਆ। ਜੇ ਆਪਾਂ ਪਾਉਣਾ ਹੀ ਨਹੀਂ ਵੀਰੇ, ਪੱਤੇ ਨੂੰ ਮੂੰਹ ਕਿਵੇਂ ਮਾਰੂਗਾ?
ਠੀਕ ਹੈ ਨਾ, ਇਹ ਵੀ ਠੀਕ ਹੈ। ਬਸ ਜਿਹੜੇ ਬੰਦੇ ਫਾਰਮ ਰੱਖਦੇ ਨੇ ਜੀ, ਉਹ ਅੰਦਰ ਹੀ ਕੈਦ ਰੱਖਦੇ ਨੇ ਬੱਕਰੀਆਂ ਨੂੰ, ਉਹਦੇ ਨਾਲ ਬੱਕਰੀ ਵੱਧਦੀ ਫੁੱਲਦੀ ਨਹੀਂ ਗੀ, ਕਾਰਨ ਕੀ ਹੈ ਜੀ?
ਹਾਂਜੀ ਹਾਂ, ਹਾਂਜੀ। ਦੱਸਾਂ ਚੱਕਰ ਕੀ ਆ ਵੀਰੇ, ਹੁਣ ਬਾਈ ਦਾ ਫਾਰਮ ਆ ਡਾਕਟਰ ਦਾ, ਇਹ ਤੁਸੀਂ ਦੇਖ ਲਓ ਵੀ ਕਿੰਨੇ ਥਾਂ ਦੇ ਵਿੱਚ ਫਾਰਮ ਕਵਰ ਕਰਿਆ ਹੋਇਆ।
ਹਾਂ ਜੀ, ਤੋਰਾ ਫੇਰਾ ਜੀ।
ਇਹਨੂੰ ਧੁੱਪ ਵੀ ਚਾਹੀਦੀ, ਇਹਨੂੰ ਕੱਚਾ ਥਾਂ ਵੀ ਚਾਹੀਦਾ ਵੀਰੇ, ਇਹਨੂੰ ਪੱਕਾ ਵੀ ਚਾਹੀਦਾ ਆ।
ਠੀਕ ਹੈ ਜੀ।
ਖਾਸ ਕਰਕੇ ਤਾਂ ਇਹਨੂੰ ਰੇਤਾ ਤੇ ਪੱਕਾ ਨਹੀਂ ਜ਼ਿਆਦਾ ਚਾਹੀਦਾ ਵੀਰੇ, ਕੱਚਾ ਥਾਂ ਹੀ ਚਾਹੀਦਾ ਹੈ।
ਇਹ ਵੀ ਇਹ ਇਹਨਾਂ ਨੂੰ ਵੱਧ ਤੋਂ ਵੱਧ ਜਿਹੜਾ ਆਪਣਾ ਮੱਕੀ ਦਾ ਚਾਰ ਹੁੰਦਾ ਜੀ, ਇਹਨਾਂ ਨੂੰ ਉਹ ਪਾਉਣਾ ਚਾਹੀਦਾ ਕਿ ਨਾ ਪਾਉਣਾ ਚਾਹੀਦਾ ਜੀ?
ਹਾਂਜੀ, ਇਹ ਨਹੀਂ ਹੈਗਾ ਵੀਰੇ ਆਪਾਂ ਰੋਜ਼ ਦਿਨੇ ਮੱਕੀ ਦਾ ਚਾਰ ਹੀ ਪਾਉਣਾ, ਮੱਕੀ ਦਾ ਚਾਰ ਆਪਾਂ ਪਾ ਸਕਦੇ ਹੈਗੇ, ਠੀਕ ਆ ਜੀ ਗੱਲ।
ਠੀਕ ਹੈ ਜੀ,
ਜੇ ਹੁਣ ਸਾਰਾ ਦਿਨ ਆਪਾਂ ਕਹੀਏ ਵੀ ਮੱਕੀ ਦੇ ਚਾਰ ਨਾਲ ਬੱਕਰੀ ਕਾਮਯਾਬ ਹੋਣੀ, ਉਹ ਵੀ ਨਹੀਂ ਹੁੰਦੀ ਵੀਰੇ, ਠੀਕ ਆ ਜੀ।
ਉਹ ਵੀ ਨਹੀਂ ਹੁੰਦੀ।
ਚਾਰ ਦੇ ਪਾਉਣ ਦੇ ਵੀ ਕਈ ਢੰਗ ਨੇਗੇ।
ਇੱਕ ਹੋਰ ਪੁੱਛੋ ਜੀ, ਜਿਹੜੇ ਸਿਆਲ ਦੇ ਵਿੱਚ ਅਰਜਨ ਹੈ ਜੀ, ਹੁਣ ਇਸ ਟਾਈਮ ਵਾਢੋ ਲਾ ਕੇ ਅਰਜਨ ਖਵਾ ਰਹੇ ਨੇ ਲੋਕ ਜੀ, ਇਹਦਾ ਕਾਰਨ ਕੀ ਅਰਜਨ ਦਾ ਜੀ?
ਹਾਂਜੀ ਬਿਲਕੁਲ ਜੀ ਬਾਈ ਜੀ। ਕਾਰਨ ਵੀਰੇ ਹੁਣ ਜਿਵੇਂ ਅਸੀਂ ਮੰਨ ਲਾ ਅਸੀਂ ਬੱਕਰੀਆਂ ਰੱਖੀਆਂ ਹੋਈਆਂ ਨੇ, ਮੇਰੇ ਕੋਲੇ ਪੰਜਾਹ ਸੱਠ ਬੱਕਰੀ ਆ ਘਰੇ ਵੀ, ਤੇ ਅਰਜਨ ਨੀਰਾ ਚੱਲ ਰਿਹਾ ਬਾਈ ਜੀ ਇਸ ਟਾਈਮ ਸਾਡਾ।
ਹਾਂ ਜੀ, ਠੀਕ ਹੈ ਜੀ।
ਹਾਂ ਜੀ ਹਾਂ।
ਜਿਹੜੇ ਕਾ ਤਾਂ ਦਾ ਗਵਾਰੇ ਦਾ ਨੀਰਾ ਹੁੰਦਾ ਏ ਤੇ ਇੱਕ ਮੂੰਗਫਲੀ ਦਾ ਨੀਰਾ ਹੁੰਦਾ ਜੀ,
ਖਾਸ ਤਾਂ ਵੀਰੇ ਹੁਣ ਸਿਆਲ ਦੇ ਵਿੱਚ ਗਮਾਰੇ ਦਾ ਨੀਰਾ ਹੀ ਚੱਲੂਗਾ।
ਇਹ ਮਤਲਬ ਕਿ ਨੀਰਾ ਹੁੰਦਾ ਜਿਹੜਾ, ਇਹਨੂੰ ਮਤਲਬ ਕਿ ਸਿਆਲ ਸਿਆਲ ਚ ਖਵਾਉਣਾ ਪੈਂਦਾ ਕਿ ਗਰ ਗਰਮੀਆਂ ਚ ਨਹੀਂ ਚੱਲਦਾ ਜੀ?
ਸਿਆਲ ਸਿਆਲ ਚ ਵੀਰੇ ਗਮਾਰੇ ਦਾ ਨੀਰ, ਗਰਮੀ 'ਚ ਵੀਰੇ ਚੱਲੂਗਾ ਮੂੰਗੀ ਦਾ ਤਾਂ ਮੂੰਗਫਲੀ ਦਾ।
ਠੀਕ ਹੈ ਜੀ। ਤੇ ਇਹਨਾਂ ਨੂੰ ਜੇ ਨਮਾਉਣਾ ਧਵਾਉਣਾ ਹੋਵੇ ਕਿੰਨੇ ਟਾਈਮ ਬਾਅਦ ਨਮਾਉਣਾ ਹੁੰਦਾ?
ਹਾਂਜੀ, ਗਰਮੀ ਦੇ ਵਿੱਚ ਨਵਾ ਸਕਦੇ ਆ ਵੀਰੇ, ਇਹ ਨਹੀਂ ਹੈਗਾ ਵੀ ਡੰਗਰਾਂ ਵਾਂਗੂ ਆਪਾਂ ਰੋਜ਼ ਹੀ ਨਵਾਵਾਂ, ਕੀ ਹੋਇਆ ਜੇ ਮਹੀਨੇ ਮੱਸਿਆ ਤੋਂ ਨਵਾਤੀ ਬੱਕਰੀ।
ਠੀਕ ਹੈ, ਉਹ ਮਤਲਬ ਕਿ ਪ੍ਰੈਸ਼ਰ ਨਾਲ ਨਵਾ ਦਿੰਦੇ ਆ।
ਹਾਂਜੀ ਹਾਂ ਬਿਲਕੁਲ ਜੀ।
ਪਾਣੀ ਪੂਣੀ ਦਾ ਕਿਵੇਂ ਹੁੰਦਾ, ਕਿੰਨੇ ਟਾਈਮ ਬਾਅਦ ਭਾਲਦੀਆਂ ਨੇ ਇਹ ਪਾਣੀ?
ਪਾਣੀ ਦਾ ਵੀਰੇ ਇਹਦਾ ਮਰਜ਼ੀ ਦਾ ਆ।
ਠੀਕ ਹੈ ਜੀ, ਬਸ ਠੀਕ ਹੈ।
ਹਾਂ ਜੀ ਹਾਂ, ਹਾਂਜੀ
ਇੱਕ ਗੱਲ ਹੋਰ ਦੱਸੋ ਜੀ, ਜਿਹੜੇ ਬੰਦੇ ਨਵੇਂ ਨੇ ਜੀ, ਹੁਣ ਬੰਦੇ ਨਵੇਂ ਬੰਦੇ ਬੱਕਰੀਆਂ ਲੈਣ ਆ ਗਏ, ਨਵੇਂ ਬੰਦਿਆਂ ਨੂੰ ਹੁਣ ਕਈਆਂ ਨੂੰ ਪਤਾ ਹੀ ਨਹੀਂ ਹੁੰਦਾ ਵਿਚਾਰੇ, ਐ ਨਾ ਪਤਾ ਕਿ ਦੇਸੀ ਬੱਕਰੀ ਨੂੰ ਕਹੀ ਜਾਣ ਬਿਟਲਾ, ਕਈ ਬੰਦੇ ਐ ਕਹਿੰਦੇ ਨੇ ਵੀ ਉਹ ਵੀ ਬਿਟਲਾ, ਉਹ ਵੀ ਬਿਟਲਾ ਜੀ।
ਹਾਂਜੀ ਹਾਂਜੀ। ਉਹ ਵੀ ਫਰਕ ਹੁੰਦਾ ਵੀਰੇ। ਦੇਸੀ ਬੱਕਰੀ ਵੀ ਤੁਹਾਨੂੰ ਆਪਾਂ ਦਿਖਾ ਦਿੰਨੇ ਆਗੇ ਦੇਸੀ ਦਾ।
ਬਿਟਲ ਦੇ ਵੀ ਪਿਓਰ ਬਿਟਲ ਕਹੇ ਜੀ ਜੀ।
ਇੱਧਰ ਦੇਖੋ ਬਾਈ ਜੀ,
ਠੀਕ ਹੈ ਜੀ।
ਬੀਟਲ ਦਾ ਵੀ ਤੁਹਾਨੂੰ ਦੱਸ ਦਿੰਦੇ, ਇਹ ਬੱਕਰੀ ਦੇਸੀ ਚ ਆ ਗਈ ਵੀਰੇ, ਚੈੱਕ ਕਰ ਸਕਦੇ ਹੋ।
ਹਾਂ, ਦੇਖਣ ਨੂੰ ਸੁਨੱਖੀ ਲੱਗ ਰਹੀ, ਨਵੇਂ ਬੰਦਾ ਤੇ ਇਹਨੂੰ ਕਹਿੰਦੇ ਬਿਟਲ ਆਈ ਹਨੇ।
ਇਹ ਵੀ ਬੀਟਲ ਕਹਿ ਦੂਗਾ ਵੀਰੇ ਜੇ ਅਸੀਂ ਬੀਟਲ ਦੇ ਵਿੱਚ ਆ ਆ ਗਈ ਵੀਰੇ, ਚੈੱਕ ਕਰ ਸਕਦੇ ਹੋ, ਆ ਆ ਗਈ ਬੀਟਲ ਦੇ ਵਿੱਚ।
ਹਾਂ ਜੀ, ਠੀਕ ਹੈ ਜੀ। ਬੀਟਲ ਦੇ ਇਹਨਾਂ ਦਾ ਕਿਵੇਂ ਪਤਾ ਲੱਗਦਾ ਵੀ ਇਹ ਬੀਟਲ ਪਿਓਰ ਬੀਟਲ ਆ?
ਇਹਦਾ ਵੀਰੇ ਦੇਖਣ ਵਾਲਾ ਆਪ ਹੀ ਅਣਜਾਣ ਤੋਂ ਅਣਜਾਣ ਵੀ ਦੱਸ ਦੂਗਾ। ਕਿਉਂ ਜੀ?
ਠੀਕ ਹੈ ਜੀ।
ਆ ਦੇਖੋ
ਇਹ ਵੀ ਆ ਗਏ ਹਨੇ,
ਹੁਣ ਉਹ ਬੱਕਰੀ ਦਾ ਤੇ ਇਹਦਾ ਫਰਕ ਨਹੀਂ ਹੈਗਾ ਵੀਰੇ, ਉਹ ਪੱਠ ਦਾ ਫਰਕ ਹੈਗਾ। ਕਿਉਂ ਜੀ?
ਇਹ ਵੀ ਗੱਲ। ਇਹਨਾਂ ਦੀ ਲਾਸਟ ਉਮਰ ਕਿੰਨੀ ਹੁੰਦੀ ਇਹਨਾਂ ਦੀ?
ਆਹ ਚੱਕਰ ਆ ਜੀ। ਲਾਸਟ ਓਵਰ ਦਾ ਵੀਰੇ ਦੇਖੋ ਮਾਲਕ ਦੇ ਕਨੀਓ ਜਿੱਦਣ ਘਟ ਕੇ ਆ ਗਈ ਉਦੋਂ ਦਾ ਆਪਾਂ ਇਹਨੂੰ ਵਧਾ ਨਹੀਂ ਸਕਦੇ ਹੈਗੇ, ਠੀਕ ਆ ਜੀ ਗੱਲ।
ਠੀਕ ਹੈ ਜੀ,
ਜਿੱਦਣ ਘਟ ਗਈ ਉਹਨੂੰ ਕੋਈ ਨਹੀਂ ਵਧਾ ਸਕਦਾ।
ਠੀਕ ਹੈ, ਇਹ ਵੀ ਤੁਹਾਡੀ ਗੱਲ ਸਹੀ ਹੈ।
ਹਾਂਜੀ ਹਾਂ,
ਇੱਕ ਗੱਲ ਹੋਰ, ਜੇ ਨਵੇਂ ਬੰਦੇ ਨੂੰ ਜਾਣਕਾਰੀ ਦਿਓ ਜੀ, ਜਿਹੜੇ ਬੰਦੇ ਨਵਾਂ ਨਵੇਂ ਫਾਰਮ ਪਾਉਂਦੇ ਨੇ ਜੀ, ਉਹ ਫਾਰਮ ਦੇ ਵਿੱਚ ਚਾਰ ਦੋ ਬੱਕਰੀਆਂ ਲੈ ਕੇ ਦੁਬਾਰਾ ਉਹਨਾਂ ਦੀ ਬਰੀਡ ਤਿਆਰ ਕਰਾਈ ਜਾਂਦੇ ਰਹਿੰਦੇ ਨੇ।
ਹਾਂਜੀ ਹਾਂਜੀ।
ਐਨਾ ਪਤਾ ਬੱਕਰੀ ਨੂੰ ਮਤਲਬ ਹੁਣ ਸੂਪੀ ਐਨਾ ਪਤਾ ਦਸ ਦਿਨਾਂ ਬਾਅਦ ਕ੍ਰਾਸ ਕਰਾ ਦੇਣਾ, ਛੋਟੀ ਬੱਚੀ ਨੂੰ ਕ੍ਰਾਸ ਕਰਾ ਦੇਣਾ ਇਹਨਾਂ।
ਇਹ ਵੀਰੇ ਆਪੋ ਆਪਦੀ ਸੋਚ ਆ, ਪਰ ਅਸੀਂ ਜਿਹੜੀ ਬੱਕਰੀ ਘਰੇ ਰੱਖੀ ਆ ਸਾਲ ਤੋਂ ਬਾਅਦ ਸੂਆ ਲੈਂਦੇ ਆ ਵੀਰੇ ਬੱਕਰੀ ਦਾ।
ਠੀਕ ਹੈ। ਨਾਲ ਜਿਹੜੇ ਜਿਹੜੇ ਨਿਆਣੀ ਬੱਚੀ ਨੂੰ ਕ੍ਰਾਸ ਕਰਾ ਦੇਣਾ, ਉਹਦਾ ਕੀ ਸਾਈਡ ਇਫੈਕਟ ਹੈ ਜੀ?
ਹਾਂਜੀ ਹਾਂ, ਘੱਟ ਤੋਂ ਘੱਟ ਪੱਠ ਵੀਰੇ ਡੇਢ ਸਾਲ ਦੀ ਹੋ ਕੇ ਕ੍ਰਾਸ ਹੋਵੇ ਤਾਂ ਬਾਹਲੀ ਚੰਗੀ ਗੱਲ ਆ।
ਠੀਕ ਹੈ, ਉਹਦਾ ਸਾਈਡ ਇਫੈਕਟ ਕਿੰਨੇ ਕਿੰਨੇ ਜਿਹੜੇ ਨਿਆਣੀ ਦੇ ਨਿਆਣੀ ਕ੍ਰਾਸ ਕਰਾ ਦਿੰਦੇ?
ਬਾਈ ਜੀ ਮੇਰੀ ਗੱਲ ਸੁਣੋ, ਜਿਵੇਂ ਹੁਣ ਅੱਜ ਆਹ ਪੱਠ ਆ ਗਈ, ਸਾਲ ਸਵਾ ਸਾਲ ਦੀ ਪੱਠ ਹੋ ਗਈ ਇਹ, ਅੱਜ ਇਹਨੂੰ ਫਾਇਦਾ ਵੀਰੇ ਕ੍ਰਾਸ ਕਰਾਉਣ ਦੇ ਵਿੱਚ।
ਹਾਂ ਜੀ,
ਜਦੋਂ ਆਪਾਂ ਬਾਹਲੀ ਛੋਟੀ ਕਰਾ ਦੇਣਾ ਉਹਨੇ ਕੱਦ ਕੀ ਕਰਨਾ ਬਾਈ।
ਠੀਕ ਹੈ। ਬੱਕਰੀ ਦੱਸ ਦਿੰਦੀ ਹੈ, ਜਿਵੇਂ ਆਪਾਂ ਕਹਿੰਦੇ ਨੇ ਵੀ ਮੈਂ ਇਸ ਨੂੰ ਕਹਿੰਦੇ ਵੀ ਉਹ ਪੈਣ ਲੱਗ ਗਈ, ਤਾਰਾਂ ਦੇਣ ਲੱਗ ਗਈ, ਇਹ ਵੀ ਤਾਰਾਂ ਦਿੰਦੀ ਹੈ ਜੀ।
ਬਿਲਕੁਲ ਜੀ ਬਿਲਕੁਲ, ਤਾਰਾਂ ਦਿੰਦੀ ਆ ਵੀਰੇ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ ਜੀ।
ਬਾਈ ਜੀ, ਜੇ ਕਿਸੇ ਨੇ ਬਾਈ ਨੇ ਚਰਨੇ ਨਾਲ ਸੰਪਰਕ ਕਰਨਾ ਹੋਵੇ ਜਾਂ ਵੀਡੀਓ ਵਿੱਚ ਚਰਨੇ ਜਾਂ ਮੇਥੋਂ ਕੋਈ ਗਲਤ ਗੱਲ ਕਹੀ ਗਈ ਹੋਵੇ, ਤੁਹਾਨੂੰ ਜ਼ਿਆਦਾ ਪਤਾ ਹੋਵੇ ਤਾਂ ਵੀਰੇ ਕਮੈਂਟਾਂ ਵਿੱਚ ਲਿਖ ਕੇ ਜ਼ਰੂਰ ਭੇਜ ਦੇਣਾ। ਨੰਬਰ ਦੋ ਤੇ ਬਾਈ ਦਾ ਕੰਟੈਕਟ ਨੰਬਰ ਆਪਾਂ ਲੈਣੇ ਹੈਗੇ। ਬਾਈ ਨਾਲ ਜੇ ਕਿਸੇ ਨੇ ਗੱਲ ਕਰਨੀ ਹੋਵੇ, ਬਾਈ ਨੇ ਨਵੇਂ ਫਾਰਮ ਵਾਲੇ ਨੇ ਕੋਈ ਜਾਣਕਾਰੀ ਲੈਣੀ ਹੋਵੇ ਜਾਂ ਨਵੀਆਂ ਬੱਕਰੀਆਂ ਲੈਣੀਆਂ ਹੋਣ ਤਾਂ ਬਾਈ ਨਾਲ ਸੰਪਰਕ ਜ਼ਰੂਰ ਕਰ ਲੈ। ਬਾਈ, ਤੁਹਾਡਾ ਨੰਬਰ ਬੋਲ ਦਿਓ ਜੀ।
ਨੰਬਰ ਆਪਣਾ ਹੈਗਾ ਵੀਰੇ ਪਚਾਨਵੇਂ ਨੌਂ ਛੇ ਛੇ ਜ਼ੀਰੋ ਇੱਕ ਇੱਕ ਪੰਜ ਪੰਜ, ਪਚਾਨਵੇਂ ਨੌਂ ਛੇ ਛੇ ਜ਼ੀਰੋ ਇੱਕ ਇੱਕ ਪੰਜ ਪੰਜ ਵੀਰੇ।
ਬਾਈ ਜੀ ਠੀਕ ਹੈ, ਨਵੇਂ ਬੰਦੇ ਨੇ ਜਿਹੜੇ ਉਹ ਫਾਰਮ ਜਦੋਂ ਕੋਈ ਫਾਰਮ ਪਾਉਂਦਾ ਉਹ ਬੱਕਰੀਆਂ ਵਾਲਿਆਂ ਤੋਂ ਪਹਿਲਾਂ ਜਾਣਕਾਰੀ ਜ਼ਰੂਰ ਲੈ ਲਿਆ ਕਰੋ। ਇਦਾਂ ਨਹੀਂ ਹੈਗਾ ਵੀ ਅੱਜ ਆਪਾਂ ਕਿਸੇ ਨੇ ਗੱਲ ਕਰ ਲਈ, ਲਵੇ ਖੜੇ ਨੇ ਤਾਂ ਆਪਾਂ ਬੱਕਰੀਆਂ ਲੈਣ ਤੇ ਚਲੇ ਗਏ। ਬੱਕਰੀਆਂ ਲੈਣੀਆਂ ਇੰਨੀਆਂ ਆਸਾਨ ਨਹੀਂ ਪਈਆਂ, ਕਿਉਂਕਿ ਬੰਦੇ ਨਵੇਂ ਬੰਦੇ ਨੇ ਜਿਹੜੇ ਉਹ ਫਾਰਮ ਇਸ ਕਰਕੇ ਫੇਲ ਕਰਾ ਲੈਂਦੇ ਨੇ ਜਦੋਂ ਉਹਨਾਂ ਨੂੰ ਕਿਸੇ ਨੂੰ ਪਤਾ ਨਹੀਂ ਹੁੰਦਾ ਵੀ ਕਿਹੜੀ ਨਸਲ ਆ ਗਈ, ਕਿੰਨੇ ਰੁਪਈਏ ਲਾਉਣੇ ਨੇ, ਕਿਵੇਂ ਪਾਲਣੀ ਹੈ ਇਹ, ਕਿਵੇਂ ਇਹ ਵੇਚਣੀ ਹੈਗੀ, ਕਿਵੇਂ ਇਹਦੀ ਬਰੀਡ ਲੈਣੀ ਹੈਗੀ। ਉਹ ਬੰਦੇ ਬਈ ਉਹ ਫ- ਉਹ ਬੰਦੇ ਮਾਂਜੇ ਜਾਂਦੇ ਨੇ ਜਿਨ੍ਹਾਂ ਨੂੰ ਪਤਾ ਨਹੀਂ ਹੁੰਦਾ। ਇਹ ਮੈਂ ਤੁਹਾਨੂੰ ਪਹਿਲਾਂ ਗੱਲ ਕਹਿ ਦੇਣਾ ਕਿ ਵੀ ਜੇ ਕਿਸੇ ਨੇ ਨਵੇਂ ਬੱਕਰੇ ਨਵੇਂ ਫਾਰਮ ਪਾਉਣਾ ਚਾਹੁੰਦਾ, ਉਹ ਪਹਿਲਾਂ ਪੁਰਾਣੇ ਬੰਦਿਆਂ ਤੋਂ ਜਾਣਕਾਰੀ ਲੈ ਕੇ, ਪੱਕੀਆਂ ਜਾਣਕਾਰੀਆਂ ਲੈ ਕੇ, ਉਹਨਾਂ ਨਾਲ ਵਿੱਚ ਰਹਿ ਕੇ, ਉਹਨਾਂ ਨਾਲ ਮਤਲਬ ਕਿ ਤੁਰ ਫਿਰ ਕੇ ਬਾਈਆਂ ਨਾਲ ਵਧੀਆ ਫੇਰ ਫਾਰਮ ਪਾਇਆ ਕਰੋ। ਇਦਾਂ ਨਹੀਂ ਹੈਗਾ ਵੀ ਕਿਸੇ ਨੇ ਗੱਲ ਕਰਤੀ ਤਾਂ ਫਾਰਮ ਪਾ ਲਈਏ। ਵੀਡੀਓ ਚੰਗੀ ਲੱਗਿਆ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਾਂਗੇ ਕਰ ਲੈਣਾ। ਜੇ ਕੋਈ ਗਲਤ ਵੱਲ ਗਲਤ ਮਲਤ ਕੋਈ ਗੱਲ ਬੋਲੀ ਗਈ ਹੋਵੇ ਤਾਂ ਮਾਫ ਕਰ ਦੇਣਾ। ਧੰਨਵਾਦ, ਜੈ ਹਿੰਦ, ਜੈ ਭਾਰਤ।